ਮੈਂ ਅੱਜ ਜਮਨਸ਼ੀਰ ਸਿੰਘ ਸ਼ਰੀਕਲਸੀ ਜੀ ਐਮਐਲਏ ਪਟਾਲਾ ਔਰ ਸਾਡੀ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਨੇ ਸਾਡੇ ਇੱਥੇ ਅੱਜ ਜੋ ਵਰਕਰ ਮੀਟਿੰਗ ਸੀਗੀ ਅਸੀਂ ਇੱਥੇ ਸੇਫਾ ਕਾਲਜ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਵੀ ਰੱਖੀ ਸੀ ਮੈਂ ਉਹਨਾਂ ਦਾ ਇੱਥੇ ਆਉਣ ਤੇ ਚੀਚੇ ਤੌਰ ਤੇ ਧੰਨਵਾਦ ਕਰਦਾ ਹੱਥ ਤੱਕ ਕੀਮਤੀ ਸਮਾਂ ਕੱਢ ਕੇ ਔਰ ਜਿਹੜੀ ਵਰਕਰ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ਵਰਕਰ ਪੁੱਜਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਨੂੰ ਅੱਜ ਇਹ ਇੰਨੀ ਵੱਡੀ ਵਰਕਰਾਂ ਦੀ ਸ਼ਮੂਲੀਅਤ ਦੇਖ ਕੇ ਇਹ ਲੱਗ ਰਿਹਾ ਇਹ ਪੱਖਣਾ ਹੋ ਰਹੀ ਆ ਕਿ ਵਿਧਾਨ ਸਭਾ ਹਲਕਾ ਕਾਡੀਆਂ ਚ ਵੀ ਅਸੀਂ ਜਿਹੜਾ ਵਾ ਬਹੁਤ ਵੱਡੀ ਲੀਡ ਨਾਲ ਕਲਸੀ ਜੀ ਨੂੰ ਇਥੋਂ ਚਿਤਾ ਕੇ ਭੇਜਾਂਗੇ ਔਰ ਪੂਰੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਜਿਹੜਾ ਇਹਨਾਂ ਦਾ ਪ੍ਰਚਾਰ ਆ ਉਹ ਇੱਕ ਨੰਬਰ ਤੇ ਚੱਲ ਰਿਹਾ ਔਰ ਬਹੁਤ ਵੱਡੀ ਲੀਡ ਦੇ ਨਾਲ ਇਹ ਜਿੱਤਣਗੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਦੱਸਿਆ ਜੋ ਸਰਕਾਰ ਦੀਆਂ ਪ੍ਰਾਪਤੀਆਂ ਨੇ ਕਿਸ ਤਰ੍ਹਾਂ ਦੀ ਰੋਬੈਲਾ 42000 ਨੌਕਰੀਆਂ ਜੋ ਮੁਹੱਲਾ ਕਲੀਨਿਕ ਖੋਲੇ ਆ ਜੋ ਕਿਸਾਨੀ ਦੇ ਖੇਤਰ ਚ ਕੰਮ ਹੋਇਆ ਹੈਲਥ ਦੇ ਖੇਤਰ ਚ ਕੰਮ ਹੋਇਆ ਜੋ ਪੁਲਿਸ ਦੇ ਵਿੱਚ ਮੋਡਰਨਾਈਜੇਸ਼ਨ ਹੋਈ ਆ ਸੜਕ ਸੱਖਿਆ ਫੋਰਸ ਆ ਹਰ ਐਸਐਚਓ ਨੂੰ ਨਵੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ ਉਹਦੇ ਨਾਲ ਇੱਕ ਬੜਾ ਸਾਰੇ ਸਿਸਟਮ ਦੇ ਵਿੱਚ ਚੇਂਜ ਆਇਆ ਫਿਰ ਥਰਮਲ ਪਲਾਂਟ ਜਿਹੜੇ ਪ੍ਰਾਈਵੇਟ ਸੀਗੇ ਉਹਨਾਂ ਨੂੰ ਖਰੀਦ ਕੇ ਸਰਕਾਰੀ ਬਣਾ ਕੇ ਸਸਤੀ ਬਿਜਲੀ ਦਾ ਪ੍ਰਬੰਧ ਜਿਹੜਾ ਕੀਤਾ ਗਿਆ ਇਹ ਕਿਸਾਨੀ ਦੀ ਗੱਲ ਕਰੀਏ ਤੇ ਕਿਸਾਨਾਂ ਨੂੰ ਜਿਹੜਾ ਵਾ ਖਾਸ ਕਰਕੇ ਸਾਡੀ ਧੰਨੇ ਦੀ ਬੇਲ ਤੱਕ ਅਰਦਾਸ ਕੋਣੇ 300 ਕਰੋੜ ਦੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਆਹੀ ਪਿਛਲੇ 6 ਸਾਲ ਤੋਂ ਉਹ ਮਾਨ ਸਾਹਿਬ ਨੇ ਕੀਤੀਆਂ ਔਰ ਹਰ ਵਾਰਕ ਜਿਹੜਾ ਵਾ ਸਰਕਾਰ ਤੋਂ ਪੁੱਛ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਧੜਿਆਂ ਦਾ ਬਗਾਵਤ ਦਾ ਸ਼ਿਕਾਰ ਹੋ ਗਏ ਕਾਂਗਰਸ ਨੇ ਅਜੇ ਅੱਧੇ ਕੈਂਡੀਡੇਟ ਦਿੱਤੇ ਆ ਤੇ ਮੈਨੂੰ ਲੱਗਦਾ ਉਦਾਂ ਹੀ ਡਰ ਕੇ ਆ ਕਿ ਇੰਨੀ ਬਗਾਵਤ ਹੋ ਗਈ ਆ ਕਿ ਬਾਕੀ ਦੇਣ ਨਾਲ ਇਹਨਾਂ ਦਾ ਕੀ ਹਾਲ ਹੋਊਗਾ ਔਰ ਇਸੋ ਹਾਲ ਕਾਲੀਪਲਦਾ ਵਾ ਸੋ ਮਾਨ ਸਾਹਿਬ ਨੇ ਜੋ ਨਾਰਾ ਦਿੱਤਾ 13 ਜੀਰੋ ਦਾ ਉਹ ਮੈਨੂੰ ਸਹਕਾਰ ਹੁੰਦਾ ਨਜ਼ਾਰਾ ਜੁਆਇਨਿੰਗ ਵੀ ਕਰਵਾਈ ਹੈ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਨੌਜਵਾਨ ਜਿਹੜੇ ਕਿ ਸਭ ਤੋਂ ਛੋਟੀ ਉਮਰ ਤੇ ਪੰਜਾਬ ਦੇ ਸਰਪੰਚ ਬਣੇ ਸੀ ਰਾਹੁਲ ਸ਼ਰਮਾ ਜੀ ਔਰ ਐਨ ਐਸ ਯੂ ਆਈ ਦੇ ਪੰਜਾਬ ਦੇ ਉਹ ਵਾਈਸ ਪ੍ਰਧਾਨ ਸੀ ਉਹ ਔਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਇਹਨਾਂ ਪੀੜੀਆਂ ਤੋਂ ਉਹਨਾਂ ਦੇ ਤਾਤਾ ਜੀ ਉਹਨਾਂ ਦੇ ਫਾਦਰ ਉਹ ਤਿੰਨ ਪੀੜੀਆਂ ਤੋਂ ਬਾਜਵਾ ਨਾ ਚੱਲ ਰਹੇ ਸੀ ਔਰ ਅੱਜ ਕਾਂਗਰਸ ਨੂੰ ਹਲਫ ਦਾ ਕਹਿ ਕੇ ਬਾਜਵਾ ਪਰਿਵਾਰ ਨੂੰ ਹਲਫ ਦਾ ਕਹਿ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਆਜੋ ਪਾਰਟੀ ਚ ਸ਼ਾਮਲ ਹੋਏ ਆ ਔਰ ਮੈਂ ਧੰਨਵਾਦ ਕਰਦਾ ਹਾਂ ਔਰ ਅੱਜ ਕਾਂਗਰਸ ਦਾ ਵਿਧਾਨ ਸਭਾ ਹਲਕਾ ਕਾਦੀਆਂ ਚ ਲੱਗ ਗਿਆ ਔਰ ਆਉਣ ਵਾਲੇ ਸਮੇਂ ਚ ਤੁਸੀਂ ਦੇਖੋਗੇ ਕਿ ਬਹੁਤ ਚੇਅਰਮੈਨ ਲੈਵਲ ਦੀਆਂ ਸਰਪੰਚਾ ਲੈਵਲ ਦੀਆਂ ਬਹੁਤ ਵੱਡੀਆਂ ਵੱਡੀਆਂ ਜੁਆਇਨਿੰਗ ਜਿਹੜੀਆਂ ਨੇ ਆਉਣ ਵਾਲੇ ਸਮੇਂ ਚ ਕਰਦੀਆਂ ਨੇ ਸਰ ਮੈਂ ਧੰਨਵਾਦ ਕਰਦਾ ਲੋਕਾਂ ਦੇ ਪਿਆਰ ਦਾ ਇਨਾ ਮਾਨ ਸਤਕਾਰ ਦੇ ਰਹੇ ਨੇ ਔਰ ਸੰਗਤ ਜਿਹੜੀ ਹੈ ਇਹ ਜਿਹੜੀ ਲੜਾਈ ਹੈ ਇਹ ਸਾਡੀ ਲੜਾਈ ਨਹੀਂ ਹੈ ਲੋਕ ਆਪ ਲੜਾਈ ਲੜ ਰਹੇ ਨੇ ਆਪ ਹੁਣ ਮੈਂ ਸਵੇਰ ਤਾਂ ਲਿਖ ਰਿਹਾ ਮੈਂ ਪਾਤੇਗੜ ਚੂੜੀਆਂ ਤੋਂ ਹੁੰਦਿਆਂ ਹੁੰਦਿਆਂ ਡੇਰਾ ਬਾਬਾ ਨਾਨਕ ਕੋ ਪਹੁੰਚੇ ਹੁਣ ਮੈਂ ਸੇਖੋਂ ਪਿੰਡ ਪਹੁੰਚਿਆ ਔਰ ਜਿੱਥੇ ਮੇਰੇ ਭਰਾ ਨੇ ਕਾਦੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ ਉਰ ਇੱਥੇ ਜਿਹੜਾ ਇੱਕ ਮੀਟਿੰਗ ਸੀ ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਤ ਇੱਕ ਗੱਲ ਦੇਖੋ ਮੈਂ ਤੁਹਾਨੂੰ ਦੱਸਦਾ ਨਹੀਂ ਨਹੀਂ ਅਸਲ ਨਹੀਂ ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਆ ਜਿਹੜਾ 600 ਜੂਟ ਬਿਜਲੀ ਫ੍ਰੀ ਦਿੰਦੀ ਹੈ ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ ਤੇ ਬੀਬੀਆਂ ਵਾਲਾ ਜਿਹੜਾ ਸਾਡੀਆਂ ਔਰਤਾਂ ਵਾਲਾ ਹਜ਼ਾਰ ਹਜ਼ਾਰ ਰੁਪਏ ਇਹ ਤੇ ਦੇਖੋ ਜੋ ਜੇ ਗਰੰਟੀਆਂ ਦਿੱਤੀਆਂ ਨੇ ਇੱਕ ਅਰਵਿੰਦ ਕੇਜਰੀ ਗੱਲ ਦੀ ਨੇ ਭਗਵਾਨ ਇਹ ਤਾਂ ਪੂਰੀਆਂ ਕਰਾਂਗੇ ਰੋਜ਼ੀ ਭਾਗ ਵਾਲਾ ਕੈਂਡੀਡਟ ਵੀ ਜਲਦੀ ਲਿਆਓ ਨਹੀਂ ਤੇ ਝਾੜੂ ਸਾਰਾ ਫਿਰ ਜਾਣਾ ਜੋ ਲੇਟ ਨੇ ਨਾ ਕਾਫੀ ਲੇਟ ਰਹੇ ਮੁਕਾਬਲਾ ਕੋਈ ਹੋਵੇ ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਹੈ। ਮੁਕਾਬਲਾ ਕਹਿੰਦਾ ਕਹਿੰਦੇ ਮੈਂ ਮੇਰਾ ਮੁਕਾਬਲਾ ਨਹੀਂ ਇਹ ਕਹਿ ਸਕਦਾ। ਇਹ ਜਿਹੜੀ ਲੜਾਈ ਹੈ ਨਾ ਦੇਖੋ ਸਭ ਤੋਂ ਵੱਡੀ ਗੱਲ ਆ ਹਰ ਪਿੰਡ 'ਚ ਜਾ ਰਹੇ ਆ 85% ਲੋਕਾਂ ਦੇ ਬਿੱਲ ਜ਼ੀਰੋ ਨੇ। ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ ਕਿਨੂੰ ਵੋਟ ਪਾਉਣੀ ਕਹਿੰਦੇ ਯਾਰ ਸਾਡਾ ਬਿੱਲ ਜ਼ੀਰੋ ਆ ਇਹ ਕੋਟ ਜਿਹੜੀ ਆਮ ਆਦਮੀ ਪਾਰਟੀ ਭਗਾਉਂਦੀ ਆ। ਜਿਹਦਾ 1500 ਜਿਹਦਾ 2000 ਜਿਹਦਾ 2500 ਜਿਹਦਾ 3000 ਬੱਚਦਾ। ਆ ਹੁਣ ਸੇਖਵਾ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜਿਹਦਾ ਜਿਹਦਾ ਬਿੱਲ ਜ਼ੀਰੋ ਆ ਤੁਹਾਡੇ ਸਾਹਮਣੇ ਆ ਇਹ ਨਹੀਂ ਰੱਖਿਆ ਇਹ ਐਸਸੀ ਦਾ ਬਿੱਲ ਜ਼ੀਰੋ ਕਰਨਾ ਬੀਸੀ ਦਾ ਰੱਖਣਾ ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ ਹੈ ਅਮੀਰ ਦਾ ਨਹੀਂ ਕਰਨਾ ਕਬੱਟਿਓ ਸਾਰੇ ਇੱਛੇ ਹੁਣ ਤੋ ਜਿੱਦੀ ਬਿਜਲੀ ਘਟ ਰਿਹਾ ਉਹਦਾ ਬਿੱਲ ਜ਼ੀਰੋ ਆ ਇਹ ਬੜਾ ਤਕੜਾ ਇੰਪੈਕਟ ਹੈ ਲੋਕਾਂ ਦਾ ਮੈਂ ਕਹਾਂ ਜੀ ਵੇਖੋ ਕਿਤਨਾ ਇਹਨਾਂ ਦੇ ਜਾਣ ਪਈ ਹੈ ਮੈਨੂੰ ਯਾਦ ਤਾਂ ਵੀ ਹੁਣ ਇਹਨਾਂ ਨੇ ਅੱਗੇ ਨਾਲ ਤੀਣੀ ਰਫ਼ਤਾਰ ਤੇ ਜਾਣਾ ਹੈ ਇਹਨਾਂ ਦਾ ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ ਹੈ